ਪੰਚਾਇਤੀ ਚੋਣਾਂ ਨੂੰ ਲੈ ਕੇ ਬਲਾਕ ਮਜੀਠਾ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਕਾਗਜ਼ੀ ਨਾਮਜ਼ਦਗੀ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਵੱਲੋਂ ਬਲਾਕ ਮਜੀਠਾ ਵਿੱਚ ਪਹੁੰਚ ਕੇ ਹਲਕਾ ਮਜੀਠਾ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਆ ਰਹੀਆਂ ਮੁਸ਼ਕਲਾਂ ਬਾਰੇ ਕਾਂਗਰਸੀ ਵਰਕਰਾਂ ਨੂੰ ਨਾਲ ਲੈ ਕੇ ਬਲਾਕ ਮਜੀਠਾ ਦੇ BDPO ਸਾਹਿਬ ਨੂੰ ਆ ਰਹੀਆਂ ਪਰੇਸ਼ਾਨੀਆਂ ਬਾਰੇ ਦੱਸਿਆ ਗਿਆ। ਗੁਰਜੀਤ ਸਿੰਘ ਔਜਲਾ ਵੱਲੋਂ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਅਫਸਰਾਂ ਉੱਪਰ ਦਬਾਅ ਬਣਾ ਰਹੀ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਜੀ ਲਾਈਵ ਤਸਵੀਰਾਂ ਮਜੀਠਾ ਤੋਂ ਹਰਪ੍ਰੀਤ ਸਿੰਘ ਜੀ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਹਾਂਜੀ, ਹਾਂਜੀ।
ਮਸਲਾ ਇਹ ਆ, ਜਿਹੜੀ ਸਭ ਤੋਂ ਵੱਡੀ ਹੈ ਕਿ ਵੋਟ ਪਾਉਣ ਤੋਂ ਵਾਂਝੇ ਇਸ ਵੇਲੇ। ਤੇ ਪਹਿਲੀ ਗੱਲ ਤੇ ਇਹ ਹੈ ਕਿ ਦੇਖੋ, ਤੁਸੀਂ ਇਲੈਕਸ਼ਨ ਤੋਂ ਬਾਅਦ ਮੈਨੂੰ ਤਾਂ ਲੱਗਦਾ ਕਿ ਜਿਵੇਂ ਇੱਕ ਰਾਜਨੀਤੀ ਦੇ ਤਹਿਤ ਸਾਰੀ
ਇਹਦੇ ਪਰਿਵਾਰ ਦੇ ਅੱਧੀ ਵੋਟਾਂ ਪਾਈ
ਕਿੱਥੇ ਸਰਵਿਸ?
ਕਿੱਥੇ ਇੱਕ ਤੇ ਕਿੱਥੇ ਤਿੰਨ? ਅੱਪੇ ਕਿੱਥੇ ਆ?
ਯਾਰ, ਇੱਕ ਮਿੰਟ, ਬੜਾ ਕਰ ਲੈਂਦੇ ਫੋਨ, ਜਿੱਧਰ ਲੇਟ ਹੋਣ ਦੀ ਕਰੀ ਹੈ ਨਾ।
ਸਾਡੀ ਜਿਹੜੀ ਵਾਰਡ ਆ, ਉਹ ਹੈਗੀ ਆ, ਸਾਡੀ ਵਾਰਡ ਨੰਬਰ ਹੈਗੀ ਆ ਜੀ 4।
ਉਹ ਜੈਮਲ ਨੂੰ ਫੋਨ ਮਾਰ।
4 ਦੇ ਵਿੱਚ ਜਿਹੜੀਆਂ ਵੋਟਾਂ ਵਾ, ਉਹਦੇ ਵਿੱਚ ਅੱਗੇ ਉੱਥੇ ਪਾਉਂਦੇ ਆ।
ਜੈਮਲ
ਜਿਹੜੀਆਂ ਵੋਟਾਂ ਵਾ ਸਾਡੀਆਂ, ਉਹ ਲੈ ਗਏ 2 ਨੰਬਰ ਵਾਰਡ ਦੇ ਵਿੱਚ, ਜਦ ਕਿ ਅਸੀਂ ਡੇਰਿਆਂ ਤੇ ਬੈਠੇ ਆ, ਸਾਡੇ ਸਾਰੇ ਡੇਰਿਆਂ ਦੀਆਂ ਵੋਟਾਂ ਉੱਥੇ ਆ। ਤੇ ਜਿਹੜੀਆਂ ਹੁਣ ਆ ਸਾਨੂੰ ਪਿੰਡ ਦੇ ਦੂਜੇ ਬੰਨੇ ਵੱਲ ਕੱਢ ਕੇ।
ਜਿਹੜੀ ਰਿਜ਼ਰਵੇਸ਼ਨ ਹੋਈ ਆ ਉਹਦੀ ਮੈਂਬਰਾਂ ਦੀ ਉੱਪਰ ਜਨਰਲ ਨੂੰ, ਇਸਤਰੀ ਨੂੰ ਜਨਰਲ
ਨਹੀਂ, ਨਹੀਂ, ਅੱਗੇ ਸਾਂਭ ਲਓ, ਦੋ ਮਾਈਕ ਸਾਂਭ ਲਓ, ਕੋਲ ਰੱਖੋ।
ਉਹਦੇ ਬਾਰੇ ਪਤਾ ਵਾ? ਉਹਦਾ ਕਰਕੇ ਤੇ ਨਹੀਂ ਤੁਸੀਂ ਕਹਿ ਰਹੇ?
ਨਹੀਂ, ਨਹੀਂ, ਉਹਦਾ ਕੋਈ ਨਹੀਂ ਹੈ ਜੀ।
ਜਿਹੜੀਆਂ ਵਾਰਡ ਜਨਰਲ ਸੀ ਨਾ, ਉਹ ਜਨਰਲ ਇਸਤਰੀ ਵੂਮੈਨ ਹੋ ਗਈਆਂ।
ਹਾਂਜੀ। ਹਾਂਜੀ, ਹਾਂਜੀ।
ਜਿਹੜੀ ਵੂਮੈਨ ਸੀ ਉਹ ਜਨਰਲ ਹੋ ਗਈਆਂ, ਉਹਦਾ ਕਰਕੇ ਤੇ ਨਹੀਂ ਤੁਸੀਂ ਕਹਿ ਰਹੇ?
ਨਹੀਂ, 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 ਗੱਲ ਤੇ ਵੋਟਾਂ ਦੀ ਹੈ ਸਾਰੀ। ਇਹ ਪ੍ਰੋਬਲਮ ਚੁਗਾਵੇਂ ਵੀ ਇਹੀ ਆ, ਹਰ ਜਗ੍ਹਾ ਤੇ ਆ।
ਮੈਂ ਉਹਨੂੰ ਕਰਤਾ, ਉਹ ਤੁਹਾਨੂੰ ਆਉਂਦਾ, ਉਹਨਾਂ ਤੇ ਜਾਣ ਡਿਆ ਆਪਣੇ।
ਵੋਟਾਂ ਦੀ ਪ੍ਰੋਬਲਮ ਹਰ ਜਗ੍ਹਾ
ਕਿੰਨੀਆਂ ਵੋਟਾਂ ਦੀ ਪ੍ਰੋਬਲਮ ਹੈ ਤੁਹਾਡੀ?
ਵੋਟਾਂ ਦੀ ਇਹ ਹੋ ਗਿਆ ਜੀ, 18 ਨੰਬਰ ਘਰ ਤੋਂ ਗਾੜੀ ਜਿਹੜਾ ਵਾ, 26 ਨੰਬਰ ਆ, ਉਹਦੇ ਵਿੱਚ ਸਾਡੇ ਅੱਠ ਘਰ ਆਉਣ ਡਏ ਆ। ਉਹ ਅੱਠ ਘਰ ਦੇ ਅੱਠ ਘਰ ਜਿਹੜੇ ਉਧਰਲੇ
ਉਹ ਰਹਿਣ ਇੱਥੇ ਡਏ ਆ। ਤੇ ਵੋਟਾਂ ਕਿਤੇ, ਦੇਖੋ, ਜਿਹਨੇ ਤਰੱਕੀ ਕਰਨੀ, ਜਿਹਨੇ ਵਿਕਾਸ ਕਰਨਾ, ਉਹ ਆਪਣੇ ਏਰੀਏ ਦੀ ਵੋਟ ਪੈਣੀ ਹੈ ਨਾ ਕਿ ਮੇਰੇ ਇਸ ਇਲਾਕੇ ਦਾ ਵਿਕਾਸ ਇਹ ਕਰੂਗਾ। ਹੁਣ ਗੁਆਂਢੀ ਦੂਜੇ ਬੰਨੇ ਜਾ ਕੇ ਵੋਟ ਕਿੱਦਾਂ ਪਾਊ?
ਡਾਕਟਰ ਸਾਹਿਬ ਮੋਹਨ ਜੀ, ਆਹ ਦੱਸੋ ਜੀ ਆਪਣੀ ਗੱਲ। ਇਹ ਜੀ
ਵੋਟਾਂ ਹੀ ਕੱਢਦੇ ਆ।
ਹਾਂ, ਕੱਟ ਹੀ ਦਿੱਤੀਆਂ ਜੀ, ਹੈ ਹੀ ਨਹੀਂ ਜੀ, ਕੱਟ ਹੀ ਦਿੱਤੀਆਂ। ਕਿਸੇ ਵਾਰਡ 'ਚ ਵੀ ਹੈ ਨਹੀਂ।
ਇੱਕ ਸਾਡੇ ਪਿੰਡ ਆ ਜੀ, ਉਹ ਚੰਗੇ ਭਲੇ ਜਨਾਨੀ ਜੀ।
ਛੇ ਤੇ ਮੇਰੇ ਗੁਆਂਢੀ ਕੱਟੀਆਂ ਆ।
ਅੱਗੇ ਮੈਂਬਰ ਹੈ।
ਚਾਰ ਮੇਰੀਆਂ ਕੱਟਦੀਆਂ।
ਕਰਦੇ ਉਹਨੂੰ।
ਚਾਰ ਵੋਟਾਂ ਮੇਰੀਆਂ ਕੱਟੀਆਂ ਜੀ, ਦੋ ਮੇਰੇ ਮੁੰਡੇ ਦੀਆਂ।
ਇਹ ਬੰਦਿਆਂ ਸਾਡੇ
ਨਹੀਂ, ਮਸਲੇ ਦੇਖੋ, ਪਤਾ ਕੀ, ਇਹ ਮਸਲੇ ਆਉਂਦੇ, ਦੇਖੋ ਪਤਾ ਕੀ ਹੈ, ਇਹ ਮਸਲੇ ਜਾਂਦੇ ਐਸਡੀਐਮ ਕੋਲ, ਐਸਡੀਐਮ ਭੇਜਦਾ ਸੈਕਟਰੀ ਕੋਲ, ਸੈਕਟਰੀ ਸੀਟਾਂ ਤੇ ਲੱਭਦੇ ਨਹੀਂ ਗੇ, ਇਹ ਕਰਨ ਕੀ?
ਹੋਇਆ ਹੀ ਕਿਉਂ?
ਸਾਡੀ ਕੋਈ ਪ੍ਰੋਬਲਮ
ਹਾਂ, ਨਹੀਂ, ਅੱਜ ਤੁਹਾਡੇ ਠੀਕ ਹੈ।
ਨਹੀਂ ਸਰ, ਕੱਲ੍ਹ ਵੀ ਠੀਕ ਸੀ।
ਕੱਲ੍ਹ ਦੀ ਬੜੀ ਪ੍ਰੋਬਲਮ ਸੀ, ਕੱਲ੍ਹ ਫੋਨ ਬਾਰ-ਬਾਰ ਆਉਣ ਡੇ ਸੀ ਲੋਕਾਂ ਦੇ।
ਸੰਡੇ ਵੀ ਮੈਂ ਇੱਥੇ ਹਾਂ।
ਕੱਲ੍ਹ 2 ਦਿਨ ਰਹਿਣਾ ਤੁਸੀਂ, ਕੱਲ੍ਹ ਵੀ ਛੁੱਟੀ ਹੈ 2 ਦਿਨ।
ਨਹੀਂ, ਵਰਕਿੰਗ ਡੇ ਨੇ ਹੁਣ। ਨਹੀਂ, ਤੁਸੀਂ ਕੰਮ ਕਰੋਗੇ, ਕਾਗਜ਼ ਲਓਗੇ?
ਨਹੀਂ, ਕਾਗਜ਼ ਨਹੀਂ, ਕਾਗਜ਼ ਫਰਾਈਡੇ ਉਹ ਆਰਓ ਨੇ ਲੈਣੇ ਨਾ ਜੀ।
ਕਾਗਜ਼ ਲੈਣੇ। ਪਰ ਐਨਓਸੀ ਵਗੈਰਾ ਕੋਈ ਨਾ ਕੋਈ ਚੀਜ਼ ਜਿਹੜੀ
ਐਨਓਸੀ।
ਜਿਹੜੇ ਚੁੱਲ੍ਹਾ ਟੈਕਸ ਦੇ ਵਿੱਚ ਇੱਕ ਸਮੱਸਿਆ ਆਉਂਦੀ ਜੀ, ਦੇ ਨਹੀਂ ਰਹੇ ਅਜੇ ਤੱਕ, ਉਹਦਾ ਕੀ ਹਾਲ ਹੈ?
ਸਾਨੂੰ ਤੁਸੀਂ ਸਾਡੇ ਬਲਾਕ ਦਾ ਦੱਸੋ ਕਿਹਨੂੰ ਪ੍ਰੋਬਲਮ ਆਈ, ਇੱਕ ਵੀ ਬੰਦਾ ਦੱਸ ਦੇ ਕਿਹਨੂੰ ਪ੍ਰੋਬਲਮ।
ਅਸੀਂ ਸਵਾਲ ਕੀਤੇ, ਜਵਾਬ ਕੋਈ ਨਹੀਂ ਮਿਲਿਆ। ਹੁਣ ਇਹ ਚੁਗਾਵੇਂ ਦਾ ਕੀ ਕਰੋਗੇ ਤੇ ਕੱਥੂ ਨੰਗਲ ਦਾ ਕੀ ਕਰੋਗੇ?
ਇਹ ਲਿਖਤੀ ਦੇਣ, ਫਿਰ ਵੇਖਦੇ ਹਾਂ ਜੀ ਇਹਨਾਂ ਦੀ ਕੀ
ਇੱਕ ਨਾਗ ਕਲਾਂ ਦਾ ਵੀ।
ਠੀਕ ਹੈ, ਮੈਂ ਲਿਖ ਕੇ ਦੇ ਦਿੱਤੀ ਆ।
ਆਹ ਵੇਖੋ ਜੀ, ਤੁਸੀਂ ਵੀ ਦਿਓ।
ਮੈਂ ਦੇ ਦਿੱਤੀ ਲਿਖ ਕੇ, ਉਧਰ ਕਰਦੇ ਮੇਰੇ।
ਦੇਤੀ ਇਹਨਾਂ ਨੇ।
ਮੈਂ ਉਧਰ ਕਰਦੇ ਮੇਰੇ ਛੇ ਲਿਖ ਕੇ ਦੇ ਦਿੱਤੀ ਆ।
ਇਹਦੇ ਚ ਵਾਰਡ ਨੰਬਰ ਕਿਹੜਾ ਪ੍ਰੋਪਰ?
ਇਹਨੂੰ ਮੈਂ ਕਿਹਾ ਸੀ ਟਾਈਪ ਕਰਾ ਕੇ ਉਹਨੂੰ ਲਿਆ ਕਰ ਨਹੀਂ ਰੱਖ ਲਈ।
ਪ੍ਰੋਪਰ ਇਹ ਦੱਸਣ ਵੀ ਆਹ ਸਾਡੀ
ਉਹਦੇ ਚ ਲਿਖੋ ਵੀ ਆਹ ਕਮੀ ਪੇਸ਼ੀ ਆ ਸਾਡੀ।
ਐਮਪੀ ਸਾਹਿਬ, ਸਾਡੇ ਤਰਸਿੱਕੇ ਦੇ ਵੀ ਇਹੋ ਮੁਸ਼ਕਲ ਜੇ। ਨਿੱਕਾ ਪਿੰਡ ਥੇ ਜਿਹੜਾ ਵਾ, ਉੱਥੋਂ 35 ਵੋਟਾਂ ਕੱਢ ਕੇ ਵੱਡੇ ਅਰਜਨ ਮੰਗੇ ਲਿਆਂਦੀਆਂ, ਜਿਹੜੇ ਸਾਡੇ ਸਰਪੰਚ ਖਲੋਣੇ ਨਾ ਕਾਂਗਰਸ ਪਾਰਟੀ ਵੱਲੋਂ, ਉਹ ਕੱਢ ਕੇ ਵੋਟਾਂ ਵੱਡੇ ਅਰਜਨ ਮੰਗੇ, ਅਰਜਨ ਪਿੱਛੇ ਸੁੱਟਤੀਆਂ। ਉੱਥੇ ਵੀ ਸੁਹਾਗਾ ਮਾਰਿਆ ਵਾ।
ਬੇਨਤੀ
ਤੇ ਜੇ ਵੋਟ ਲਿਸਟ ਮੰਗੀ ਤੇ ਉਹ ਦਿੰਦੇ ਨਹੀਂ ਸਾਨੂੰ।
ਸਾਡੇ ਅਫਸਰ ਬਹੁਤ ਨਹੀਂ ਆ, ਅਫਸਰਾਂ ਵੱਲੋਂ ਕੋਈ ਸਾਡੇ ਜਿਹੜੇ ਲੋਕ ਆ ਨਾ, ਇੱਕ ਮਿੰਟ ਜੀ, ਉਹ ਅਲਟੀਆਂ ਪਲਟੀਆਂ ਥੋੜ੍ਹੀਆਂ ਬਹੁਤੀਆਂ ਲਾਉਂਦੇ ਆ।
ਇੰਨੀ ਨਾ ਸਵਾਲ ਕਰ ਸਾਨੂੰ ਰਹਿਣ ਦੇ।
ਹੁਣ ਮੇਰੀ ਗੱਲ ਇਹ ਆ, ਇੱਕ ਮੈਂ ਅੱਗੇ ਬੈਠਾ ਜੀ, ਮੇਰੀ 6 ਨੰਬਰ ਦੇ ਵਾਰਡ ਦੇ ਵਿੱਚ ਵੋਟਾਂ ਹੈਗੀਆਂ, ਮੈਂ ਇਕੱਲਾ ਜਾ ਕੇ 4 ਨੰਬਰ ਵਾਰਡ ਦੇ ਵਿੱਚ ਜਾ ਕੇ ਇੱਕ ਵੋਟ ਲੈ ਕੇ ਲੜਨ ਡਿਆ। ਥੋੜ੍ਹਾ ਬਹੁਤਾ ਪ੍ਰੋਬਲਮ ਲੋਕਾਂ ਨੇ ਕੀਤੀਆਂ ਵਾ, ਦਰਅਸਲ ਅਫਸਰਾਂ
ਨਹੀਂ, ਨਹੀਂ, ਕਾਰਨ ਪਤਾ ਕੀ, ਉਹ ਤਾਂ ਨਹੀਂ ਮਸਲਾ।
ਹਾਂ।
ਹੁਣ ਮੈਂ ਘਰ ਬੈਠਾ, ਮੈਨੂੰ ਨਹੀਂ ਪਤਾ ਇਲੈਕਸ਼ਨ
ਤੇਰਾ ਹੋਣਾ ਕੰਮ ਜੇ ਉੱਠ ਕੇ ਆਪਾਂ ਨੂੰ ਵੀਡੀਓ।
ਨਹੀਂ, ਚੰਗੇ, ਉਹ ਕੋਈ ਨਹੀਂ ਅਫਸਰ ਆ, ਵਧੀਆ ਵਾ, ਉਹ ਲੋਕ ਸਾਡੇ ਕਰਦੇ ਆ ਜੀ, ਅਸੀਂ ਕਰਦੇ ਆ, ਅਸੀਂ ਆਪਣਾ ਤੇ ਕਸੂਰ ਕਦੀ ਮਤਲਬ ਮਿਥਦੇ ਹੀ ਨਹੀਂ।
ਗੱਲ ਇਹ ਆ, ਜਦੋਂ ਬੰਦੇ ਨੂੰ ਵੋਟ ਦਾ ਪਤਾ ਲੱਗਣਾ, ਇਲੈਕਸ਼ਨ ਹੋਈ, ਉਹਨੇ ਘਰੋਂ ਬਾਹਰ ਨਿਕਲਣਾ।
ਹਾਂ।
ਹੁਣ ਜਦੋਂ ਲਿਸਟਾਂ ਵੇਖੀਆਂ, ਇਕੱਲੀ ਇੱਕ ਦੀ ਨਹੀਂ ਪ੍ਰੋਬਲਮ, ਇਹ ਇਹਨਾਂ ਨੇ ਸਾਰੇ ਜ਼ਿਲ੍ਹੇ 'ਚ ਪ੍ਰੋਬਲਮ ਆਈ, ਇੱਕ ਦੀ ਨਹੀਂ ਗੀ। ਉੱਥੇ ਦੇ 500-500 ਵੋਟ, ਪਰ ਗੱਲ ਨਹੀਂ, ਪ੍ਰਸ਼ਾਸਨ ਜਦੋਂ ਹੈਗਾ, ਬੰਦਾ ਮੌਜੂਦ ਹੈ, ਪ੍ਰਸ਼ਾਸਨ ਕਿਉਂ ਕਰਦਾ ਇਹ ਕੰਮ?
ਕੀਤੀਆਂ ਲੋਕਾਂ ਨੇ ਹੀ ਆ ਜੀ। ਨਹੀਂ ਕਰਨੀਆਂ ਚਾਹੀਦੀਆਂ, ਇਹ ਤਾਂ ਥੋੜ੍ਹਾ ਬਹੁਤਾ ਪ੍ਰੋਬਲਮ ਆਉਂਦੀ ਹੈ।
ਅਧਿਕਾਰ ਤੋਂ ਵਾਂਝੇ ਕਿਉਂ ਕਰਦੇ ਇਲੈਕਸ਼ਨ ਦੇ ਵੋਟ ਤੇ? ਕੀ ਇਹ ਕੋਈ ਅਧਿਕਾਰ ਖੇਤਰ ਹੈ ਵੀ ਅਸੀਂ ਇਦਾਂ ਕਰਨੀਆਂ ਨੇ? ਘਰ ਉਹਦਾ ਉੱਥੇ ਆ, ਰਹਿਣ ਉੱਥੇ ਡਏ, ਜਨਮ ਜਨਮਾਂਤਰ ਦੇ ਉੱਥੇ ਨੇ, ਉਹਨਾਂ ਵੋਟਾਂ ਕਿਤੇ ਸੁੱਟਤੀਆਂ ਖੜ ਕੇ।
ਸਾਡੇ ਸਿਰ ਤੇ ਜਿਹੜਾ ਪੁਰਾਣਾ ਅਕਾਲੀ ਦਲ ਬੈਠਾ, ਉਹ ਸਾਡੀ ਮਿੱਝ ਕੱਢੀ ਜਾਣ ਡਿਆ ਜੀ, ਅਸੀਂ ਅੱਖਾਂ ਨਹੀਂ ਘੇੜ ਸਕੇ ਮਜੀਠੇ ਵਾਲੇ। ਅਸੀਂ ਭਾਵੇਂ ਜਿੰਨਾ ਮਰਜ਼ੀ ਆਖੀਏ, ਗੱਲ ਸਾਡੀ ਅਸੀਂ ਕਹਿ ਸਕਦੇ ਵਾਅਦੇ ਨਾਲ।
ਬਿਲਕੁਲ, ਤਗੜੇ।
ਸਾਨੂੰ ਇੱਕ ਵਾਰੀ ਨਹੀਂ, ਅਸੀਂ ਜੇ ਆ ਉੱਠਦੇ ਸਾਡੀ ਸਰਕਾਰ
ਇਹਨਾਂ ਦਾ ਨਿਆਂ ਕਰੋ, ਜਸਟਿਸ ਕਰੋ, ਜੋ ਕਨਸਟੀਟਿਊਸ਼ਨ ਦਾ, ਅਸੀਂ ਤੁਹਾਨੂੰ ਐਕਸਟਰਾ ਨਹੀਂ ਆਂਦੇ, ਪਰ ਜਿਹੜੇ ਵੋਟਾਂ, ਜਿਹੜਾ ਵੋਟ ਤੋਂ ਵਾਂਝਾ ਕਰ ਦੇਣਾ ਨਾ ਬੰਦਾ, ਇਹ ਸਭ ਤੋਂ ਮਾੜਾ ਕੰਮ ਹੈ। ਜੇ ਵੋਟ ਦਾ ਅਧਿਕਾਰ ਹੀ ਨਹੀਂ ਹੈਗਾ,
ਪਤਾ ਨਹੀਂ ਕੀ ਫਰਕ ਪੈ ਜਾਣਾ ਵੀ ਬੜੇ ਸੋਹਣੇ ਕਾਗਜ਼।
ਹੁਣ ਚੰਗਾ ਭਲਾ ਬੰਦਾ ਉਹ ਹਾਰ ਕੇ ਮਤਲਬ ਘਰ ਨੂੰ ਆ ਜਾਂਦਾ, ਹੁਣ ਇੱਕ ਵੋਟ ਦੇ ਨਾਲ ਦੂਜੀ ਵਾਰਡ 'ਚ ਜਾ ਕੇ ਲੜਨਾ, ਕੋਈ ਨਾ ਕੁਝ ਕਰਨਾ ਤੇ ਪਊਗਾ ਜੀ। ਉਹ ਹਾਰਨਾ ਹੀ ਉਹਨੇ ਆ। ਹੁਣ ਕਈ ਪਿੰਡ ਜਿਹੜੇ ਆ ਰਿਜ਼ਰਵ ਹੋ ਗਏ ਆ, ਉੱਥੇ ਜਨਰਲ ਬੰਦਾ ਜਾ ਕੇ ਮਤਲਬ ਲੜਨ ਡਿਆ ਤੇ ਜਨਰਲ ਨੇ ਮੈਂਬਰ ਹੀ ਲੜਨਾ, ਉੱਥੇ ਸਰਪੰਚੀ ਵਾਲੀ ਸੀਟ ਤਾਂ ਲੜ ਨਹੀਂ ਸਕਦਾ ਜੀ।
ਉਹ ਫਿਰ ਵਾਰਡਾਂ 'ਚ ਥੋੜ੍ਹੀਆਂ ਮੁਸ਼ਕਲ ਆਉਂਦੀ। ਠੀਕ ਹੈ ਤੁਹਾਡੀ ਔਜਲਾ ਸਾਹਿਬ ਗੱਲ ਹੈ ਜੀ।
ਇਹਨੂੰ ਥੋੜਾ ਜਿਹਾ ਠੀਕ ਲਓ, ਇਹਨਾਂ ਬੰਦਿਆਂ ਦੇ ਇਤਰਾਜ਼ ਲਓ, ਸਾਰੇ ਬੰਦੇ ਆਪਣੇ ਇਤਰਾਜ਼ ਲਓ।
ਸਾਰਿਆਂ ਦੇ ਪਿੰਡਾਂ 'ਚ ਇਹੋ ਹਾਲ।
ਨਹੀਂ ਹੋਊਗਾ ਮੁੜ ਕੇ ਫਿਰ ਆਪਾਂ ਕੋਰਟ ਜਾ ਕੇ ਤੇ ਬੜਾ ਜੇ ਕੋਈ ਸਾਨੂੰ ਦਿੱਕਤ ਵੱਡੀ ਲੱਗਦੀ, ਫਿਰ ਹਾਈ ਕੋਰਟ ਜਾਵਾਂਗੇ। ਆਪਣਾ ਰਿਕਾਰਡ ਤੇ ਤੁਹਾਡੇ ਕੋਲ ਪੂਰਾ ਹੋਣਾ ਚਾਹੀਦਾ।
ਨਹੀਂ ਬਾਕੀ
ਉਹ ਤਾਂ
ਕਿਹੜਾ ਵੈਰ ਕੱਢਿਆ ਜੋ।
ਉਹ ਤਾਂ ਜੋ ਇੰਚਾਰਜਾਂ ਨੇ ਲਿਸਟਾਂ ਦਿੱਤੀਆਂ, ਉਦਾਂ ਹੀ ਪਿੰਡ ਵੱਧ ਘੱਟ ਹੋਏ, ਉਹਦੇ ਵਿੱਚ ਬੜੇ ਕਲੀਅਰ ਦੀ ਆ। ਉਹ ਤੇ ਆਨਾ ਲਾਦੇ ਹੋਏ ਇਲੈਕਸ਼ਨ ਦੇ ਇੰਚਾਰਜ ਤੇ ਹੋਈ ਨਹੀਂ। ਬਾਕੀ ਚਾਹ ਪਾਣੀ ਨਹੀਂ ਜੀ, ਤੁਸੀਂ ਇਹਨਾਂ ਦਾ ਹੱਕ ਦਿਓ ਬਸ, ਗੱਲ ਇਹ ਹੈ।
ਕਿ ਤੁਸੀਂ ਹੋ ਕੇ ਆਏ ਜੇ ਤੇ ਫੇਰੇ ਵੀ ਲਾਏ ਆ, ਕਿਸ ਤਰ੍ਹਾਂ ਦਾ ਲੱਗਾ ਮਾਹੌਲ? ਅੱਜ ਤੁਸੀਂ ਮਜੀਠੇ ਵੀ ਪਹੁੰਚੇ ਜੀ।
ਦੇਖੋ, ਮੁਸ਼ਕਲ ਇਸ ਗੱਲ ਦੀ ਹੈ ਕਿ ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਚੋਣ ਅਖਾੜਾ ਆ, ਉਹ ਪੰਜਾਬ 'ਚ ਭਖਣ ਜਾ ਰਿਹਾ, ਜਿਹਦੇ 'ਚ ਸਭ ਤੋਂ ਮੁੱਢਲੀ ਜਿਹੜੀ ਇਲੈਕਸ਼ਨ ਆ, ਜਿਹੜੀ ਮਜ਼ਬੂਤ ਦਿੰਦੀ, ਲੋਕਤੰਤਰ ਨੂੰ ਮਜ਼ਬੂਤੀ ਦਿੰਦੀ ਆ, ਉਹ ਆ ਪੰਚਾਇਤਾਂ ਦੀ, ਮੈਂਬਰ ਪੰਚਾਇਤ ਤੇ ਸਰਪੰਚਾਂ ਦੀ ਇਲੈਕਸ਼ਨ। ਪਰ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਪ੍ਰਸ਼ਾਸਨ ਪਿੱਠ ਕਰਕੇ ਬਹਿ ਗਿਆ ਚੋਣ ਕਮਿਸ਼ਨ ਨਾਲ, ਔਰ ਚੋਣ ਕਮਿਸ਼ਨ ਵੀ ਕੁਝ ਨਹੀਂ ਕਰ ਪਾ ਰਿਹਾ, ਔਰ ਜਿਹੜੇ ਸੈਕਟਰੀ ਨੇ ਉਹ ਸੀਟਾਂ ਤੇ ਨਹੀਂ ਬਹਿੰਦੇ, ਵੋਟਾਂ ਇੱਧਰ ਦੀਆਂ ਉੱਧਰ ਕੱਟ ਕੇ ਪਾਤੀਆਂ ਨੇ। ਕਿਸੇ ਨੂੰ ਸਮਝ ਨਹੀਂ ਆ ਰਹੀ ਵੀ ਇਲੈਕਸ਼ਨ ਲੜਨੀ ਕਿੱਦਾਂ ਹੈ। ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਨੇ ਜਾਂ ਜਿਹੜੇ ਕੋਈ ਐਮਐਲਏ ਨੇ ਜਾਂ ਮੰਤਰੀ ਨੇ, ਉਹਨਾਂ ਕੋਲ ਜਾ ਕੇ ਉਹਨਾਂ ਦੀ ਡਾਇਰੈਕਸ਼ਨ ਲੈ ਕੇ ਉਹਨਾਂ ਦੇ ਬੰਦਿਆਂ ਦੇ ਐਨਓਸੀ ਸਾਰਾ ਕੁਝ ਦੇਈ ਜਾ ਰਹੇ ਆ। ਬਟ ਜਿੱਥੇ ਆਪੋਜੀਸ਼ਨ ਵਾਲੇ ਨੇ ਜਾਂ ਜਿਨ੍ਹਾਂ ਨਾਲ ਉਹਨਾਂ ਦੀ ਰਾਏ ਨਹੀਂ ਬਣਦੀ ਜਾਂ ਜਿਹੜੇ ਉਹਨਾਂ ਨੂੰ ਚੰਗੇ ਨਹੀਂ ਲੱਗਦੇ ਜਾਂ ਜਿਹੜੇ ਆਵਾਜ਼ ਚੁੱਕਦੇ ਨੇ, ਉਹਨਾਂ ਦੇ ਬਿਲਕੁਲ ਐਨਓਸੀ ਨਹੀਂ ਮਿਲਣੇ, ਉਹਨਾਂ ਨੂੰ ਕੋਈ ਚੁੱਲ੍ਹਾ ਟੈਕਸ ਆ, ਉਹ ਨਹੀਂ ਮਿਲਣਾ। ਹੁਣ ਦੇਖੋ, ਚੋਣ ਕਮਿਸ਼ਨ ਨੇ ਕਿਹਾ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਜੀ। ਤੁਸੀਂ ਮੰਨ ਕੇ ਚੱਲੋ ਕਿ ਇੱਕ ਪਿੰਡ ਦੇ ਵਿੱਚ ਜੇ ਇੱਕ ਸਰਪੰਚ ਹੈ ਤੇ ਪੰਜ ਛੇ ਮੈਂਬਰ ਵੀ ਨੇ, ਸੱਤ, ਤੇ 1000 ਪਿੰਡ ਹੈ ਤੇ 7-8 ਹਜ਼ਾਰ ਹੋ ਗਿਆ। ਤੇ ਜੇ ਚਾਰ ਚਾਰ ਬੰਦੇ ਵੀ ਲੜਨਗੇ ਤੇ 27-28 ਹਜ਼ਾਰ ਹੋ ਗਿਆ। ਹੁਣ 27-28 ਹਜ਼ਾਰ ਐਫੀਡੇਵਿਟ ਕਿੱਦਾਂ ਬਣ ਜੂ ਦੋਵਾਂ ਦਿਨਾਂ 'ਚ?
ਤੁਹਾਨੂੰ ਲੱਗਦਾ ਸਰ ਕਿ ਟਾਈਮ ਘੱਟ ਦਿੱਤਾ ਗਿਆ ਜਾਣਬੁੱਝ ਕੇ?
ਬਿਲਕੁਲ, ਟਾਈਮ ਵੀ ਘੱਟ ਮਿਲਿਆ। ਵਾਢੀਆਂ ਦਾ ਸੀਜ਼ਨ ਹੈ ਇਸ ਵੇਲੇ, ਝੋਨਾ ਸਾਰਾ ਲੋਕ ਝਾੜਨ ਤੇ ਲੱਗੇ ਨੇ, ਲੋਕ ਉਧਰ ਉਧਰ ਰੁੱਝੇ ਨੇ। ਔਰ ਅੱਜ ਕੱਲ ਵੇਰਕੇ ਬਲਾਕ 'ਚ ਅਸੀਂ ਧਰਨਾ ਦਿੱਤਾ ਸੀ, ਅੱਜ ਫੇਰ ਵੇਖੋ ਉੱਥੇ ਸੈਕਟਰੀ ਹੈ ਨਹੀਂ ਗੇ। ਮੇਰੇ ਮਾਤਾ ਜੀ ਉੱਥੇ ਜਾ ਕੇ ਫਿਰ ਧਰਨਾ ਦੇ ਰਹੇ ਨੇ। ਅਟਾਰੀ ਜਾ ਕੇ ਆਏ, ਉੱਥੇ ਇਹ ਹਾਲ ਆ। ਅਸੀਂ ਹਰਸ਼ੇ ਛੀਨੇ ਜਾ ਕੇ ਵੇਖੋ ਉੱਥੇ ਕਿੰਨੀ ਲੜਾਈ ਪਈ ਹੈ। ਸੈਕਟਰੀ ਬੀਡੀਓ ਦਾ ਫੋਨ ਨਹੀਂ ਚੁੱਕ ਰਿਹਾ, ਡੀਸੀ ਹੱਥ ਖੜੇ ਕਰਕੇ ਬੈਠੇ ਨੇ ਕਿ ਸਾਡੇ ਵੱਸ ਨਹੀਂ ਸੈਕਟਰੀ। ਹੁਣ ਜੇ ਇਲੈਕਸ਼ਨ ਕਮਿਸ਼ਨ ਹੀ ਹੱਥ ਖੜੇ ਕਰ ਜੂਗਾ ਤੇ ਇਲੈਕਸ਼ਨ ਕਾਹਦੀ ਹੈ? ਇਹਦੇ ਨਾਲ ਤਾਂ ਨੋਮੀਨੇਸ਼ਨ ਕਰ ਦਿਓ। ਇਸ ਵੇਲੇ ਜੋ ਹਾਲਾਤ ਅੱਜ ਤੋਂ 10, 5, 7 ਸਾਲ ਪਹਿਲੋਂ ਅਕਾਲੀ ਦਲ ਨੇ ਕੀਤੇ, ਸੇਮ ਹਾਲਾਤ ਇਸ ਵੇਲੇ ਇਹਨਾਂ ਵੀ ਆਮ ਆਦਮੀ ਪਾਰਟੀ ਨੇ ਕਰਤੇ ਆ। ਕੋਈ ਫਰਕ ਨਹੀਂ ਰਹੇਗਾ। ਇਹੀ ਕੁਝ ਉਹ ਕਰਦੇ ਸੀ, ਇਹੀ ਕੁਝ ਇਹਨਾਂ ਕੀਤਾ ਹੈ। ਇਲੈਕਸ਼ਨਾਂ ਹੀ ਉਹ ਲੁੱਟਦੇ ਸੀ, ਇਲੈਕਸ਼ਨਾਂ ਹੀ ਇਹ ਲੁੱਟ ਰਹੇ ਨੇ, ਅਧਿਕਾਰ ਖੋਹ ਰਹੇ ਨੇ ਲੋਕਾਂ ਦੇ ਜਿਹੜੇ ਸੰਵਿਧਾਨ ਨੇ ਦਿੱਤੇ ਨੇ। ਤੇ ਮੈਂ ਕਹਿਣਾ ਚਾਹੁੰਦਾ, ਜਦੋਂ ਇਹੋ ਜਿਹੇ ਹਾਲਾਤ ਪੈਦਾ ਕਰ ਦੋ ਤੇ ਫਿਰ ਦੁਬਾਰਾ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ। ਅੱਜ ਉਹਨਾਂ ਦਾ ਹਾਲਾਤ ਵੇਖ ਲਓ ਤੇ ਮੁੜ ਕੇ ਆਪਣੇ ਵੀ ਹਾਲਾਤ ਵੇਖ ਲਿਓ। ਇਹਨਾਂ ਨੂੰ ਪਤਾ ਆ ਜਿਸ ਤਰ੍ਹਾਂ ਦੇ ਪੰਜਾਬ 'ਚ ਹਾਲਾਤ ਨੇ, ਜਿੱਦਾਂ ਦੇ ਲੋਕ ਪਰੇਸ਼ਾਨ ਨੇ ਇਹਨਾਂ ਤੋਂ, ਇਸ ਸਰਕਾਰ ਤੋਂ, ਵੀ ਇਹ ਜੇ ਸਾਹਮਣੇ ਇਲੈਕਸ਼ਨ ਕਰਾਉਣ ਤੇ ਇਹਨਾਂ ਇੱਕ ਵੀ ਸਰਪੰਚ ਨਾ ਜਿੱਤੇ। ਇਹ ਸਿਰਫ ਵਾਹਵਾ ਖੱਟਣੀ ਚਾਹੁੰਦੇ ਲੋਕਾਂ 'ਚ ਬਾਹਰ ਵੀ ਅਸੀਂ ਬੜਾ ਸ਼ਾਇਦ ਬੜੇ ਚੰਗੇ ਕੰਮ ਕੀਤੇ ਤੇ ਸਾਨੂੰ ਵੋਟਾਂ ਪਾਤੀਆਂ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਇਲੈਕਸ਼ਨ ਬੜੇ ਪਲੈਨਿੰਗ ਤਰੀਕੇ ਦੇ ਨਾਲ, ਜਦੋਂ ਲੋਕ ਸਭਾ ਇਲੈਕਸ਼ਨ ਹੋਈ, ਉਸ ਤੋਂ ਬਾਅਦ ਇਹਨਾਂ ਨੇ ਲਿਸਟਾਂ ਚੇਂਜ ਕੀਤੀਆਂ ਨੇ ਔਰ ਇਹ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਜਿੱਥੋਂ ਜਿੱਥੋਂ ਇਲੈਕਸ਼ਨ ਹਾਰੇ ਆ, ਉੱਥੇ ਉੱਥੇ ਇਹਨਾਂ ਨੇ ਲਿਸਟਾਂ ਸੱਜੇ ਖੱਬੇ ਇੱਧਰ ਉੱਧਰ ਖਿੰਡ-ਪੁੰਡ ਕਰਤੀਆਂ ਨੇ, ਤਾਂ ਕਿ ਜਿਹੜੇ ਵਿਰੋਧੀ ਧਿਰ ਵਾਲੇ ਬੰਦੇ ਜਿਹੜੇ ਇਹਨਾਂ ਨਾਲ ਨਹੀਂ ਚੱਲੇ ਲੋਕ ਸਭਾ ਦੇ ਵਿੱਚ, ਉਹ ਇਲੈਕਸ਼ਨ ਨਾ ਲੜ ਸਕਣ। ਉਹਨਾਂ ਦੇ ਇਲੈਕਸ਼ਨਾਂ ਵੋਟਾਂ ਵੀ ਕੱਟ ਦਿੱਤੀਆਂ ਗਈਆਂ। ਮੌਜੂਦਾ ਸਰਪੰਚਾਂ ਦੇ ਪਰਿਵਾਰਾਂ ਦੀਆਂ ਵੋਟਾਂ, ਜਿਹੜੇ ਦੋ ਦੋ ਵਾਰੀ ਸਰਪੰਚ, ਬਲਾਕ ਸੰਮਤੀ ਮੈਂਬਰ, ਸੇਮ ਪੰਚਾਇਤ ਆ, ਵੋਟਾਂ ਹੈ ਨਹੀਂ ਗੀਆਂ। ਇੱਕ ਜਗ੍ਹਾ ਦੀ ਗਾਥਾ ਨਹੀਂ ਗੀ। ਜਿੰਨੇ ਮੈਂ ਤੁਹਾਨੂੰ ਬਲਾਕਾਂ ਦੇ ਨਾਂ ਲਏ, ਰਮਦਾਸ, ਹਰਸ਼ਾ ਛੀਨਾ, ਅਜਨਾਲਾ, ਅਟਾਰੀ, ਵੇਰਕਾ, ਮਜੀਠਾ, ਜਿੱਥੇ ਮਰਜ਼ੀ ਚਲੇ ਜਾਓ, ਬਾਹਰ ਕਿਸੇ ਨੂੰ ਪੁੱਛ ਕੇ ਵੇਖ ਲਓ, ਵੋਟਾਂ ਦਾ ਇੰਨਾ ਮਾੜਾ ਹਾਲਾਤ ਆ ਕਿ ਜਦੋਂ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਤੁਸੀਂ ਦੇਣਾ ਤੇ ਫਿਰ ਲਿਸਟਾਂ ਬਣਾ ਕੇ ਦੇ ਦਿਓ। ਔਰ
ਸੀਐਮ ਸਾਹਿਬ ਕਹਿੰਦੇ ਜੀ ਸਰਬਸੰਮਤੀ ਹੋਏਗੀ, ਉਹਨੂੰ 5 ਲੱਖ ਰੁਪਏ ਅਵਾਰਡ ਦਿੱਤਾ ਜਾਏਗਾ।
ਦੇਖੋ, ਸਰਬਸੰਮਤੀ ਪਤਾ ਕੀ ਹੁੰਦੀ ਹੈ? ਪਿੰਡ ਬਹਿ ਕੇ ਫੈਸਲਾ ਕਰੇ, ਬੋਲੀ ਨਾ ਲੱਗੇ। ਅੱਜ ਬੋਲੀਆਂ ਲੱਗਣ ਡੀਆਂ ਨੇ। ਲੋਕਤੰਤਰ ਦੇ ਵਿੱਚ ਜਦੋਂ ਬੋਲੀ ਲੱਗੂਗੀ, ਫਿਰ ਤੇ ਕੱਲ੍ਹ ਨੂੰ ਕੋਈ 500 ਕਰੋੜ ਵਾਲਾ ਆ ਕੇ ਆਖੂਗਾ, ਮੈਂ ਐਮਐਲਏ ਬਣਨਾ, ਬੋਲੀ ਲਾਓ ਜੀ। ਕੌਣ ਬੋਲੀ ਲਾਊ? ਗਰੀਬ ਬੰਦਾ ਕਿੱਦਾਂ ਬਣੂਗਾ ਜੀ? ਇਹ ਤਾਂ ਲੋਕਤੰਤਰ ਹੈ, ਇਹ 'ਚ ਗਰੀਬ ਨੂੰ ਗਰੀਬ ਦੀ ਵੋਟ ਦਾ ਵੀ ਉਹ ਮੁੱਲ ਆ ਤੇ ਅਮੀਰ ਦੀ ਵੋਟ ਦਾ ਵੀ ਇਹੋ ਮੁੱਲ ਆ। ਇਹ ਤਾਂ ਬੜੀ ਗਲਤ ਪਿਰਤ ਆ ਜਿਹੜੀ ਪੈਣ ਜਾ ਰਹੀ ਕਿ ਪੈਸੇ ਪਹਿਲੋਂ ਰੱਖੋ ਜੀ, ਪੈਸੇ ਕਰੋ ਜੀ। ਲੋਕਾਂ ਨੇ ਜੇ ਆਵਾਜ਼ ਉਠਾਉਣੀ ਆ ਤੇ ਜਿਹੜੇ ਮੌਜੂਦਾ ਇਸ ਵੇਲੇ ਸੈਕਟਰੀ, ਬੀਡੀਓ ਆ, ਇਹਨਾਂ ਦੇ ਵਿਰੁੱਧ ਉਠਾਓ। ਹੁਣ 2 ਸਾਲ ਹੋ ਗਏ, ਕੋਈ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੈਗਾ। 2 ਸਾਲ ਇਹਨਾਂ ਨੇ ਲੁੱਟ ਕੇ ਖਾਧੀਆਂ ਪੰਚਾਇਤਾਂ, ਇਹਨਾਂ ਬੀਡੀਓ ਨੇ ਤੇ ਸੈਕਟਰੀਆਂ ਨੇ। ਜੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਮਾੜੀ ਮੋਟੀ ਹੋਸ਼ ਹੈ, ਇਹਨਾਂ ਦੀ ਇਨਕੁਆਇਰੀ ਕਰਾ ਕੇ ਵੇਖ ਲਓ। ਤੁਸੀਂ ਕਰਜ਼ਾ ਚੁੱਕਣ ਡੇ ਜੇ ਪੰਜਾਬ ਸਿਰ। ਚਲੋ ਬਿਮਾਰ ਠੀਕ ਹੋ ਹੀ ਜਾਣਾ, ਪਰਮਾਤਮਾ ਉਹਨਾਂ ਨੂੰ ਠੀਕ ਕਰੇ, ਉਹਨਾਂ ਨੇ ਠੀਕ ਹੋ ਹੀ ਜਾਣਾ, ਅਰਦਾਸ ਹੈ ਸਾਡੀ ਉਹ ਠੀਕ ਹੋਣ, ਪਰ ਇਨਕੁਆਇਰੀ ਕਰਾ ਕੇ ਵੇਖ ਲਓ, ਜਿੰਨਾ ਸੈਕਟਰੀਆਂ ਤੇ ਬੀਡੀਓ ਨੇ ਲੁੱਟਿਆ ਹੋਇਆ ਪੰਜਾਬ ਨੂੰ, ਇਹਨਾਂ ਨੂੰ ਜਿੰਨਾ ਪੰਚਾਇਤੀ ਰਾਜ ਨੇ, ਕਿਸੇ ਨੇ ਨਹੀਂ ਲੁੱਟਿਆ। ਇਹ ਸਿਰਫ ਆਪਣੀ ਖਲੜੀ ਬਚਾਉਣ ਵਾਸਤੇ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਆਪਣੀ ਖਲੜੀ ਬਚਾਉਣ ਵਾਸਤੇ ਆਹ ਹਾਲਾਤ ਇਹਨਾਂ ਥੱਲੇ ਪੈਦਾ ਕੀਤੇ ਆ ਤੇ ਥੱਲੇ ਤੁਹਾਡੇ ਐਮਐਲਏ ਦਾ ਪਤਾ ਹੀ ਹੈ ਤੁਹਾਨੂੰ ਕੀ ਹਾਲਾਤ ਨੇ। ਸੋ ਇਹ ਸਾਰੀ ਇੱਕ ਗਿਣੀ ਮਿਥੀ ਸਾਜ਼ਿਸ਼ ਹੈ। ਪ੍ਰਸ਼ਾਸਨ ਆਪਣਾ ਭ੍ਰਿਸ਼ਟਾਚਾਰ ਬਚਾ ਰਿਹਾ ਤੇ ਜਿਹੜੀ ਸਰਕਾਰ ਆ ਉਹ ਆਪਣਾ ਫੇਲੀਅਰ ਬਚਾ ਰਹੀ ਹੈ। ਸੋ
ਔਜਲਾ ਸਾਹਿਬ, ਇਹਦੇ ਨਾਲ ਲੱਗਦਾ ਤੁਹਾਨੂੰ ਵੀ ਅਜਿਹੇ ਹਥਕੰਡਿਆਂ ਦੇ ਨਾਲ ਜਿਹੜੀ ਆ ਸਰਕਾਰ ਆਪਣੇ ਮਨਸੂਬੇ 'ਚ ਕਾਮਯਾਬ ਹੋਊਗੀ, ਇਹ ਪੰਚਾਇਤੀ ਇਲੈਕਸ਼ਨ ਜਿੱਤਣਗੇ?
ਮਨਸੂਬੇ ਤੇ ਕਾਮਯਾਬ ਹੋ ਸਕਦੀ ਹੈ, ਪਰ ਜਿਹੜਾ ਭਵਿੱਖ ਆ ਉਹ ਖਤਰੇ 'ਚ ਹੈ। ਇਸ ਪਾਰਟੀ ਦਾ ਵੀ ਸਮਝ ਲਓ ਵੀ ਇਹਦਾ ਸੁਪੜਾ ਸਾਫ਼ ਹੋਏਗਾ, ਜਿੱਦਾਂ ਬਾਕੀਆਂ ਦਾ ਹੋਇਆ, ਇਹਦਾ ਵੀ ਉਹੀ ਹਾਲਾਤ ਹੋਏਗਾ। ਇਸ ਕਰਕੇ ਤੁਸੀਂ ਜਦੋਂ ਕਿਸੇ ਦੇ ਅਧਿਕਾਰ ਹੀ ਖੋਹੋਗੇ, ਤੁਸੀਂ ਪਿੰਡ 'ਚ ਖੋਹ ਲਓ, ਤੁਸੀਂ ਪਰਿਵਾਰ 'ਚ ਹੀ ਅਧਿਕਾਰ ਖੋਹ ਲਓ, ਤੁਹਾਨੂੰ ਪਰਿਵਾਰ 'ਚ ਕੀ ਹੁੰਦਾ ਮੁੜ ਕੇ? ਤੁਸੀਂ ਪਰਿਵਾਰ 'ਚ ਹੀ ਅਧਿਕਾਰ ਖੋਹ ਕੇ ਵੇਖ ਲਓ ਆਪਣੇ ਬੱਚਿਆਂ ਦੇ, ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਚੀਜ਼ ਨੂੰ ਠਾਹ ਕਰਕੇ ਵੇਖ ਲਓ ਕੀ ਹੁੰਦਾ। ਇਹੋ ਕੁਝ ਇੱਥੇ ਹੋਣਾ। ਸਾਨੂੰ ਤਾਂ ਡਰ ਹੈ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਕਿਤੇ ਪੱਖੋਂ ਬਾਹਰ ਨਾ ਹੋ ਜਾਏ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਐਮਐਲਏ, ਸਾਬਕਾ ਐਮਐਲਏ ਕੁਲਬੀਰ ਜੀਰਾ, ਉੱਤੇ ਹਮਲਾ ਹੋਇਆ, ਗੋਲੀ ਚੱਲੀ, ਸਾਡੇ ਵਰਕਰਾਂ ਨੂੰ ਵੱਜੀਆਂ ਨੇ, ਇੱਟ ਪੱਥਰ ਹੋਇਆ। ਵੇਖੋ ਹਾਲਾਤ ਕੀ ਪੈਦਾ ਕਰਤੇ ਨੇ ਇਹਨਾਂ ਨੇ। ਇਹ ਗੁੰਡਾਗਰਦੀ ਨਹੀਂ? ਤੁਸੀਂ ਮਿਲੋ ਸਾਰਿਆਂ ਨੂੰ। ਚੋਣ ਕਮਿਸ਼ਨ ਨੇ ਤੁਹਾਡੀਆਂ ਡਿਊਟੀਆਂ ਲਾਈਆਂ, ਤੁਸੀਂ ਨੋਡਲ ਏਜੰਸੀ ਜੇ ਪ੍ਰਸ਼ਾਸਨ, ਤੁਸੀਂ ਉਹਨਾਂ ਦੀ ਡਿਊਟੀ ਨਿਭਾਓ।
ਪਰ ਮੈਨੂੰ ਦੁੱਖ ਦੀ ਗੱਲ ਹੈ, ਚੋਣ ਕਮਿਸ਼ਨ ਨੂੰ ਕੱਲ੍ਹ ਦੀਆਂ ਸ਼ਿਕਾਇਤਾਂ ਅਸੀਂ ਲਿਖਤੀ ਦਿੱਤੀਆਂ ਨੇ, ਅਜੇ ਤੱਕ ਕੋਈ ਕਿਸੇ ਤੇ ਕਾਰਵਾਈ ਨਹੀਂ ਹੋਈ। ਇਹ ਬੜੇ ਦੁੱਖ ਦੀ ਗੱਲ ਹੈ।
ਕਿਵੇਂ ਵੇਖਦੇ ਜੀ ਇਲੈਕਸ਼ਨਾਂ ਨੂੰ?
ਇਲੈਕਸ਼ਨਾਂ ਲੁੱਟੀਆਂ ਜਾ ਰਹੀਆਂ, ਚਿੱਟੇ ਦਿਨ ਲੁੱਟ ਰਹੇ ਨੇ। ਹਾਂ, ਇਹ ਪੱਧਰੀ ਇਲੈਕਸ਼ਨ ਆਹਮੋ ਸਾਹਮਣੇ ਕਰਾ ਲੈਣ, ਸਾਰਿਆਂ ਨੂੰ ਲੜਨ ਦੇਣ, ਕਿਉਂਕਿ ਵੇਖੋ, ਇੱਕ ਪਹਿਲੀ ਗੱਲ ਤੇ ਇਹ ਹੈ ਕਿ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਹੋਣੀ। ਇਹ ਤੇ ਇੱਕ ਸਰਪੰਚ ਹੀ ਬਣਨਾ ਨਾ, ਤੇ ਫਿਰ ਡਰ ਕਾਹਦਾ? ਜਿਹੜਾ ਬਣ ਜਾਊ ਉਹਨੂੰ ਕਬੂਲ ਲਿਓ। ਜਿਹੜਾ ਬਣ ਜਾਊ, ਜਿਹਨੂੰ ਪਿੰਡਾਂ ਵਾਲੇ ਚਾਹੁੰਦੇ ਨੇ, ਉਹਨਾਂ ਨੇ ਫੈਸਲਾ ਕਰਨਾ। ਜਿਹਨੂੰ ਮੈਂਬਰ ਬਣਾਉਣਗੇ ਉਹਨੂੰ ਮੈਂਬਰ ਕਬੂਲ ਲਿਓ, ਜਿਹਨੂੰ ਸਰਪੰਚ ਬਣਾਉਣਗੇ ਸਰਪੰਚ ਕਬੂਲ ਲਿਓ। ਡਰਦੇ ਕਿਉਂ ਜੇ? ਡਰੋ ਨਾ, ਨਿਰਪੱਖ ਚੋਣਾਂ ਕਰਾਓ ਮੁੱਖ ਮੰਤਰੀ ਸਾਹਿਬ। ਔਰ ਚੋਣ ਕਮਿਸ਼ਨ ਨੂੰ ਵੀ ਮੇਰੀ ਬੇਨਤੀ ਹੈ ਕਿ ਚੋਣ ਕਮਿਸ਼ਨ ਨਿਰਪੱਖ ਚੋਣਾਂ ਕਰਾਵੇ। ਬਿਲਕੁਲ ਬੁਰੇ ਹਾਲਾਤ ਨੇ ਇਸ ਵੇਲੇ ਜੋ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਿਹੜੇ ਇਸ ਵੇਲੇ ਗੁੰਡਾਗਰਦੀ ਜਿਹੜੀ ਸੈਕਟਰੀ ਨੇ ਤੇ ਬੀਡੀਓ, ਉਹਨਾਂ ਦੀ ਗੁੰਡਾਗਰਦੀ ਚਰਮ ਸੀਮਾ ਤੇ ਬੋਲ ਰਹੀ ਹੈ। ਉਹ ਪੂਰਨ ਤੌਰ ਤੇ ਹੱਥ ਠੋਕਾ ਬਣੇ ਨੇ ਸਰਕਾਰ ਦਾ।
ਬਿਲਕੁਲ ਜੀ, ਤੁਸੀਂ
ਹਾਂਜੀ ਸਰ, ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਗੁਰਜੀਤ ਸਿੰਘ ਔਜਲਾ ਜੀ ਜਿਹੜੇ ਵੀ ਅੱਜ ਮਜੀਠੇ ਐਸਡੀਐਮ ਦਫ਼ਤਰ ਪਹੁੰਚੇ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਧੰਨਵਾਦ ਹੈ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦਾ, ਜਿਨ੍ਹਾਂ ਨੇ ਮਜੀਠਾ ਹਲਕਾ ਵਿੱਚ ਪੁੱਜ ਕੇ ਕਾਂਗਰਸੀ ਵਰਕਰਾਂ ਦੀ ਸਾਰ ਲਈ ਤੇ ਅਫਸਰਸ਼ਾਹੀ ਦੇ ਨੂੰ ਸਖਤ ਸ਼ਬਦਾਂ ਵਿੱਚ ਤਾੜਨਾ ਕੀਤੀ ਕਿ ਇੱਥੇ ਕਿਸੇ ਵੀ ਕਾਂਗਰਸੀ ਵਰਕਰ ਨਾਲ ਜਾਂ ਕਿਸੇ ਵੀ ਕੋਈ ਅਕਾਲੀ ਦਲ ਜਾਂ ਆਪ ਨੂੰ ਛੱਡ ਕੇ ਜਾਂ ਹੋਰ ਕੋਈ ਵੀ ਆਮ ਵਰਕਰ ਆ ਜਾਂ ਕੋਈ ਇਲੈਕਸ਼ਨ ਲੜਨੀ ਚਾਹੁੰਦਾ ਮੈਂਬਰ ਪੰਚਾਇਤ ਜਾਂ ਸਰਪੰਚ ਦੀ, ਉਹਨੂੰ ਕੋਈ ਦਿੱਕਤ ਜਾਂ ਮੁਸ਼ਕਲ ਨਾ ਆਵੇ। ਇਸ ਕਰਕੇ ਉਹ ਅੱਜ ਮਜੀਠਾ ਬਲਾਕ ਵਿਖੇ ਪਹੁੰਚੇ ਤੇ ਬੀਡੀਪੀਓ, ਐਸਡੀਐਮ, ਤਹਿਸੀਲਦਾਰ ਸਾਰਿਆਂ ਦੇ ਨਾਲ ਉਹਨਾਂ ਨੇ ਵਾਰਤਾਲਾਪ ਕੀਤੀ।
ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਸੀ?
ਇੱਥੇ ਮੁਸ਼ਕਲਾਂ ਆ ਕਿਹੜੀ ਰਹੀਆਂ ਜੀ, ਇਹ ਤਾਂ ਤੁਸੀਂ ਪਿੰਡਾਂ 'ਚੋਂ ਜਾ ਕੇ ਪੁੱਛ ਸਕਦੇ ਜੇ ਵੀ ਇੱਥੇ ਚੁੱਲ੍ਹਾ ਟੈਕਸ ਦੇਣ ਤੋਂ ਹੀ ਫਿਰ ਇੱਥੇ ਜਾਂ ਹੋਰ ਵੀ ਕੋਈ ਫਾਈਲਾਂ ਤੱਕ ਨਹੀਂ ਲੈ ਰਹੇ ਬੀਡੀਓ। ਹਿਸਾਬ ਲਾ ਲਓ ਜੀ, ਤਰਸਿੱਕਾ ਦਾ ਤੁਸੀਂ ਕਦੇ ਜਾ ਕੇ ਵੇਖੋ ਤੇ ਤਰਸਿੱਕਾ ਬਲਾਕ ਦਾ ਕੀ ਹਾਲ ਆ। ਜਿਹੜੇ ਵੀ ਉੱਥੇ ਸਾਡੇ ਮਜੀਠੇ ਹਲਕੇ ਦੇ ਪਿੰਡ ਨੇ, ਜਿਹੜਾ ਮਜੀਠੇ ਹਲਕੇ ਦਾ ਜਿਹੜਾ ਬਲਾਕ ਤਰਸਿੱਕਾ ਆ, ਉਸ ਦਾ ਬੀਡੀਓ ਕਿਸੇ ਆਪ ਦੇ ਲੀਡਰ ਦੇ ਘਰ ਜਾ ਕੇ ਬੈਠਾ ਤੇ ਜਿਹੜੇ ਉਹਨੂੰ ਉੱਥੇ ਫਾਈਲਾਂ ਭਰ ਕੇ ਬੈਠੇ ਨੇ ਮੈਂਬਰਾਂ ਦੀਆਂ ਜਾਂ ਸਰਪੰਚੀ ਦੀਆਂ, ਉਹ ਉਹਨੂੰ ਲੱਭ ਰਿਹਾ ਤੇ ਉਹਨਾਂ ਨੂੰ ਮਿਲਣ ਤੱਕ ਦਾ ਉਹ ਸਮਾਂ ਨਹੀਂ ਦੇ ਰਿਹਾ।
ਕੀ ਗੁਰਜੀਤ ਸਿੰਘ ਔਜਲਾ ਜੀ ਕੀ ਕਹਿ ਕੇ ਗਏ?
ਗੁਰਜੀਤ ਸਿੰਘ ਔਜਲਾ ਜੀ ਅਫਸਰਸ਼ਾਹੀ ਨਾਲ ਮੀਟਿੰਗ ਕਰਕੇ ਇਹ ਕਹਿ ਕੇ ਗਏ ਆ ਵੀ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਕਾਂਗਰਸੀ ਵਰਕਰ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ, ਨਹੀਂ ਤਾਂ ਫਿਰ ਆਪਾਂ ਇੱਥੇ ਆ ਕੇ ਰੋਸ ਮੁਜ਼ਾਹਰਾ ਕਰਾਂਗੇ ਤੇ ਸਮੁੱਚੀ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਆ ਕੇ ਇਸ ਚੀਜ਼ ਦਾ ਵਿਰੋਧ ਕਰੇਗੀ।